ਇੱਕ ਚਮਚ ਸਵੇਰੇ ਤੇ ਇੱਕ ਚਮਚ ਸ਼ਾਮ ਨੂੰ। ਇਹਨੂੰ 10 ਦਿਨ ਯੂਜ਼ ਕਰਨਾ ਜੀ। 10 ਦਿਨ ਦੇ ਵਿੱਚ ਤੁਹਾਡਾ ਲੀਵਰ ਐਨ ਹੋ ਜਾਊਗਾ, ਮਤਲਬ ਜਿਵੇਂ 18 ਸਾਲ ਦੇ ਜਵਾਕ ਦਾ ਹੁੰਦਾ। ਸਿਰ ਇਹਦਾ ਇੱਕ ਚਮਚ ਲੈਣਾ 24 ਘੰਟੇ ਦੇ ਵਿੱਚ, ਸਿਰਫ ਇੱਕ ਚਮਚ ਲੈਣਾ ਤੇ 24 ਘੰਟੇ ਦੇ ਵਿੱਚ ਸ਼ੂਗਰ ਤੁਹਾਡਾ ਬਿਲਕੁਲ ਨਾਰਮਲ 130 ਸ਼ੂਗਰ ਆ ਜਾਂਦਾ, ਚਾਹੇ ਕਿਸੇ 250 ਹੈ ਚਾਹੇ 300 ਹੈ।
ਹਰ ਚੌਥਾ ਪੰਜਵਾਂ ਵਿਅਕਤੀ ਕਿਸੇ ਨਾ ਕਿਸੇ ਤਰ੍ਹਾਂ ਦੇ ਜਾਂ ਕਿਡਨੀ ਸਟੋਨ ਹੈ ਜਾਂ ਗਾਲ ਬਲੈਡਰ ਸਟੋਨ ਹੈ ਤੋਂ ਪੀੜਤ ਹੈ।
ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਸ ਰਸ ਨੂੰ ਪੀਣਾ ਸ਼ੁਰੂ ਕਰ ਦੇਗਾ, ਮਤਲਬ ਪਥਰੀਆਂ ਨੂੰ ਇਹ ਜਿਹੜਾ ਰਸ ਹੈਗਾ, ਜਿਸ ਤਰੀਕੇ ਨਾਲ ਅੱਗ ਦੇ ਮੂਹਰੇ ਮੋਮ ਪਿਘਲ ਜਾਂਦੀ ਹੈ, ਇਸ ਤਰੀਕੇ ਨਾਲ ਜਿਹੜਾ ਇਹ ਰਸ ਹੈਗਾ ਅੱਗ ਦਾ ਕੰਮ ਕਰਦਾ ਹੈ ਪਥਰੀਆਂ ਵਾਸਤੇ ਤੇ ਮੋਮ ਵਾਂਗੂ ਪਿਘਾਲ ਦਿੰਦਾ ਹੈ।
ਕੈਰਟ ਹੋ ਗਈ, ਰੈਡਿਸ਼ ਹੋ ਗਈ, ਇਹਦੇ ਵਿੱਚ ਮੂਲੀ, ਇਹ ਸਾਰੀਆਂ ਚੀਜ਼ਾਂ ਇਨਕਲੂਡ ਕਰਕੇ ਅਸੀਂ ਘਰ ਦੇ ਵਿੱਚ ਵੀ ਇਸ ਚੀਜ਼ ਨੂੰ ਰਿਮੂਵ ਕਰ ਸਕਦੇ ਹਾਂ। ਅਗਰ ਅਸੀਂ ਛੇਤੀ ਚਾਹੁੰਦੇ ਹਾਂ, ਛੇਤੀ ਮਤਲਬ ਇਹਨੂੰ ਰਿਮੂਵ ਕਰਨਾ, ਤਾਂ ਸਰ ਇਹਦੇ ਵਿੱਚ ਇੱਕ ਐਪਲ ਸਾਈਡਰ ਵਿਨੇਗਰ ਹੈ।
ਤੇ ਇਹਦੇ ਵਿੱਚ ਪਾਉਣਾ ਕਿੰਨਾ ਹੈਗਾ ਜੀ?
2 ਚਮਚ।
ਸਿਰਫ 2 ਚਮਚ?
2 ਚਮਚ, ਹਾਂਜੀ ਸਰ।
ਕਿੰਨੇ ਦਿਨ?
ਇਹ ਸਰ ਘੱਟੋ ਘੱਟ 1 ਮੰਥ ਸਾਨੂੰ ਦਵਾਈ ਦੀ ਕੰਜ਼ੰਪਸ਼ਨ ਕਰਨੀ ਪੈਂਦੀ ਹੈ। ਜਿਵੇਂ 2 ਚਮਚ ਹੋ ਗਏ ਸਵੇਰੇ ਔਰ 2 ਚਮਚ ਸ਼ਾਮ ਨੂੰ। ਇਹਦੇ ਨਾਲ ਹੌਲੀ ਹੌਲੀ ਡਿਲੂਟ ਹੋ ਕੇ ਬਾਹਰ ਆ ਜਾਊਗੀ।
ਮਤਲਬ ਆਪਰੇਸ਼ਨ ਬਚ ਜੂ?
ਆਪਰੇਸ਼ਨ ਬਚ ਜੂਗਾ। ਘੱਟ ਮਾਤਰਾ ਦੇ ਵਿੱਚ ਪਾਣੀ ਦਾ ਇਨਟੇਕ ਕਰਨਾ ਤੇ ਦੂਜਾ ਇਹਦਾ ਕਾਰਨ ਹੈਗਾ ਜ਼ਿਆਦਾ ਮਾਤਰਾ ਦੇ ਵਿੱਚ ਪ੍ਰੋਟੀਨ ਜਾਂ ਸੋਡੀਅਮ ਕੰਜ਼ਿਊਮ ਕਰਨਾ, ਜਾਂ ਤੀਸਰਾ ਇਹਦਾ ਕਾਰਨ ਇੱਕ ਓਬੈਸਿਟੀ ਵੀ ਪਾਇਆ ਜਾਂਦਾ, ਬੈਲੀ ਫੈਟ ਜਾਂ ਮੋਟਾਪਾ।
ਜੀ। ਓਕੇ। ਜੀ।
ਤਾਂ ਇਹ ਸਾਰੇ ਕਾਰਨ ਨੇ ਜਿਨ੍ਹਾਂ ਦੇ ਕਾਰਨ ਜਿਹੜੀ ਬਾਡੀ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੇ ਸਟੋਨ ਨੇ ਜਿਹੜੇ ਉਹ ਬਣ ਜਾਂਦੇ ਨੇ। ਲੋਅਰ ਐਬਡੋਮਨ ਮਤਲਬ ਪੇਟ ਦੇ ਨਿਚਲੇ ਹਿੱਸੇ ਦੇ ਵਿੱਚ ਪੇਨ ਸ਼ੁਰੂ ਹੋ ਜਾਂਦਾ ਤੇ ਕਦੀ-ਕਦੀ ਉਹ ਨਿਚਲੇ ਹਿੱਸੇ ਤੋਂ ਸ਼ੁਰੂ ਹੋ ਕੇ ਸਾਰੇ ਪੇਟ ਦੇ ਵਿੱਚ ਘੁੰਮਦਾ ਤੇ ਕਦੀ-ਕਦੀ ਉਹ ਸਾਡੀ ਬੈਕ ਸਾਈਡ ਨੂੰ ਜਾਂਦਾ। ਇਹ ਜਿਹੜਾ ਵੱਡਾ ਉਹਦਾ ਇੱਕ ਸਿੰਪਟਮ ਹੈ ਕਿ ਸਾਨੂੰ ਪਤਾ ਲੱਗਦਾ ਕਿ ਕਿਡਨੀ ਸਟੋਨ ਹੈ।
ਜੀ।
ਸਭ ਤੋਂ ਮੇਨ ਮੈਟਰ ਕਰਦਾ ਵੀ ਤੁਸੀਂ ਕੀ ਖਾਂਦੇ ਹੋ, ਹਨਾ, ਤੇ ਤੁਹਾਡੇ ਸਲਾਦ ਦੀ ਮਾਤਰਾ ਕਿੰਨੀ ਆ, ਫਰੂਟ ਤੁਸੀਂ ਕਿੰਨਾ ਯੂਜ਼ ਕਰਦੇ ਹੋ, ਹਨਾ, ਪਾਣੀ ਤੁਸੀਂ ਕਿਹੋ ਜਿਹਾ ਪੀਂਦੇ ਹੋ।
ਬਹੁਤ ਸਾਰੇ ਲੋਕਾਂ ਨੂੰ ਪੱਥਰੀਆਂ ਤੰਗ ਕਰਨ ਲੱਗ ਜਾਂਦੀਆਂ ਨੇ, ਖਾਸ ਕਰਕੇ ਗੁਰਦੇ ਦੀਆਂ, ਕਿਡਨੀ ਦੀਆਂ ਜਿਹੜੀਆਂ ਪੱਥਰੀਆਂ ਹੁੰਦੀਆਂ ਨੇ। ਉਹਨਾਂ ਕੋਲ ਬੜਾ ਵਧੀਆ ਨੁਸਖਾ ਹੈਗਾ। ਬੱਚੇ ਦਾ ਫੋਨ ਆਇਆ, 17 ਸਾਲ ਉਹਦੀ ਉਮਰ ਹੈ, ਕਹਿੰਦੇ ਜੀ ਮੇਰਾ ਫੈਟੀ ਲਿਵਰ ਹੈ।
ਸਰ ਖਾਣ ਪੀਣ ਜਿਹੜਾ ਫਾਸਟ ਫੂਡ ਆਪਾਂ ਖਾਂਦੇ ਹਾਂ, ਸਾਡਾ ਰਹਿਣ ਸਹਿਣ, ਸਾਡਾ ਕਿਹੋ ਜਿਹੇ ਇਨਵਾਇਰਮੈਂਟ 'ਚ ਅਸੀਂ ਰਹਿੰਦੇ ਹਾਂ, ਕੀ ਖਾਂਦੇ ਹਾਂ, ਕੀ ਪੀਂਦੇ ਹਾਂ, ਸਾਰਾ ਕੁਛ ਸਾਰਾ ਖਰਾਬ ਹੋ ਚੁੱਕਿਆ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਢਾਬੇ ਵਾਲੇ vaid ਬਲਜਿੰਦਰ ਸਿੰਘ ਜੀ ਹੋਰਾਂ ਕੋਲ ਤੇ ਮੇਰੇ ਨਾਲ ਬੈਠੇ ਨੇ ਡਾਈਟੀਸ਼ੀਅਨ ਹਰਪ੍ਰੀਤ ਕੌਰ, ਜਿਨ੍ਹਾਂ ਦਾ ਪਿਛਲੀ ਵਾਰ ਹਲਦੀ ਵਾਲਾ, ਆਰਗੈਨਿਕ ਹਲਦੀ ਵਾਲਾ ਜਿਹੜਾ ਅਚਾਰ ਹੈਗਾ, ਕਾਫੀ ਲੋਕਾਂ ਨੇ ਇਹਦਾ ਫਾਇਦਾ ਲਿਆ। ਤੇ ਇਸ ਵਾਰ ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਗਰਮੀ ਦੀ ਰੁੱਤ ਸ਼ੁਰੂ ਹੁੰਦੀ ਹੈ, ਗਰਮੀ ਆਪਣੇ ਅਰੂਜ ਦੇ ਉੱਤੇ ਪਹੁੰਚਦੀ ਹੈ, ਤਾਂ ਬਹੁਤ ਸਾਰੇ ਲੋਕਾਂ ਨੂੰ ਪੱਥਰੀਆਂ ਤੰਗ ਕਰਨ ਲੱਗ ਜਾਂਦੀਆਂ ਨੇ, ਖਾਸ ਕਰਕੇ ਗੁਰਦੇ ਦੀਆਂ, ਕਿਡਨੀ ਦੀਆਂ ਜਿਹੜੀਆਂ ਪੱਥਰੀਆਂ ਹੁੰਦੀਆਂ ਨੇ। ਉਹਨਾਂ ਕੋਲ ਬੜਾ ਵਧੀਆ ਨੁਸਖਾ ਹੈਗਾ, ਪਰ ਅਸੀਂ ਸਮਝਾਂਗੇ ਪਹਿਲਾਂ ਕਿ ਪੱਥਰੀਆਂ ਕੀ ਹੁੰਦੀਆਂ ਨੇ, ਇਹਨਾਂ ਨੂੰ ਕਿਸ ਤਰੀਕੇ ਨਾਲ ਆਯੁਰਵੈਦਿਕ ਢੰਗ ਨਾਲ ਬਣਨ ਤੋਂ ਰੋਕਿਆ ਜਾ ਸਕਦਾ ਹੈ। ਅਸੀਂ ਹਰਪ੍ਰੀਤ ਜੀ ਨਾਲ ਗੱਲਬਾਤ ਕਰਦੇ ਹਾਂ। ਹਰਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਸਤਿ ਸ਼੍ਰੀ ਅਕਾਲ ਜੀ, welcome at Gagan Ayurveda.
ਜੀ, ਪਿਛਲੀ ਵਾਰ ਤੁਹਾਡਾ ਬਹੁਤ ਕਾਮਯਾਬ ਰਿਹਾ, ਲੋਕਾਂ ਨੇ ਜਿਹੜੀ ਤੁਹਾਡੀ ਦਾਲਾਂ ਖਾਣ ਦਾ, ਸ਼ਾਹੀ ਦਾਲਾਂ ਖਾਣ ਦਾ ਤਰੀਕਾ ਅੰਮ੍ਰਿਤ, ਬਹੁਤ ਲੋਕਾਂ ਨੇ ਪਸੰਦ ਕੀਤਾ ਤੇ ਬਹੁਤ ਲੋਕਾਂ ਨੂੰ ਫਾਇਦਾ ਵੀ ਹੋਇਆ ਜੀ ਉਹਦਾ।
ਸ਼ੁਕਰੀਆ, ਸ਼ੁਕਰੀਆ ਸਰ। ਆਪਾਂ ਹੁਣ ਆਯੁਰਵੇਦ ਦੀ ਸ਼ੁਰੂਆਤ ਹੀ ਜਿਹੜੀ ਸਾਰੇ ਲੋਕਾਂ ਦੇ ਭਲੇ ਵਾਸਤੇ, ਫਾਇਦੇ ਵਾਸਤੇ ਹੀ ਕੀਤੀ ਹੈ ਔਰ ਅਸੀਂ ਹੋਪ ਕਰਦੇ ਹਾਂ ਕਿ ਮੈਕਸਿਮਮ ਲੋਕ ਐਲੋਪੈਥੀ ਤੋਂ ਜਾਂ ਹੋਮਿਓਪੈਥੀ ਤੋਂ ਇਸ ਪਾਸੇ ਵੱਲ ਮੁੜਨਗੇ।
ਜੀ ਜੀ। ਅੱਛਾ, ਤੁਸੀਂ ਅੱਜ ਨੁਸਖਾ ਜਿਹੜਾ ਦੇਣਾ ਹੈ, ਤੁਸੀਂ ਦੇਖੋ ਰਸ ਜਿਹਾ ਬਣਾ ਕੇ ਰੱਖਿਆ ਹੋਇਆ ਇਹਨਾਂ ਨੇ, ਜਿਹੜਾ ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਸ ਰਸ ਨੂੰ ਪੀਣਾ ਸ਼ੁਰੂ ਕਰ ਦੇਗਾ, ਮਤਲਬ ਪੱਥਰੀਆਂ ਨੂੰ ਇਹ ਜਿਹੜਾ ਰਸ ਹੈਗਾ ਜਿਸ ਤਰੀਕੇ ਨਾਲ ਅੱਗ ਦੇ ਮੂਹਰੇ ਮੋਮ ਪਿਘਲ ਜਾਂਦੀ ਹੈ, ਇਸ ਤਰੀਕੇ ਨਾਲ ਜਿਹੜਾ ਇਹ ਰਸ ਹੈਗਾ ਅੱਗ ਦਾ ਕੰਮ ਕਰਦਾ ਹੈ ਪੱਥਰੀਆਂ ਵਾਸਤੇ ਤੇ ਮੋਮ ਵਾਂਗੂ ਪਿਘਾਲ ਦਿੰਦਾ ਹੈ। ਅੱਛਾ ਮੈਮ, ਇਸ ਤੋਂ ਪਹਿਲਾਂ ਕਿ ਅਸੀਂ ਪੁੱਛੀਏ ਨੁਸਖਾ ਤੁਹਾਨੂੰ ਪੁੱਛੀਏ ਹਨਾ ਕਿਸ ਤਰੀਕੇ ਨਾਲ ਇਹਦਾ ਇਸਤੇਮਾਲ ਹੁੰਦਾ, ਸਾਨੂੰ ਇਹ ਦੱਸੋ ਵੀ ਜਿਹੜੇ ਸਟੋਨ ਹੈਗੇ ਨੇ ਸਰਦੀਆਂ 'ਚ ਤਾਂ ਠੀਕ ਰਹਿੰਦੇ ਨੇ, ਗਰਮੀਆਂ 'ਚ ਕਿੱਥੋਂ ਆ ਜਾਂਦੇ ਨੇ ਜੀ? ਬਹੁਤ ਲੋਕ ਨੇ ਜਿਹੜਾ ਗਰਮੀਆਂ 'ਚ ਹੀ ਸਟੋਨ ਤੋਂ ਪਰੇਸ਼ਾਨ ਹੁੰਦੇ ਨੇ।
ਹਾਂਜੀ ਸਰ, ਬਿਲਕੁਲ। ਜਿਹੜੇ ਮੈਨੂੰ ਲੱਗਦਾ ਕਿ ਹਰ ਚੌਥਾ ਪੰਜਵਾਂ ਵਿਅਕਤੀ ਕਿਸੇ ਨਾ ਕਿਸੇ ਤਰ੍ਹਾਂ ਦੇ ਜਾਂ ਕਿਡਨੀ ਸਟੋਨ ਹੈ ਜਾਂ ਗਾਲ ਬਲੈਡਰ ਸਟੋਨ ਹੈ ਤੋਂ ਪੀੜਤ ਹੈ। ਤੇ ਅੱਜ ਅਸੀਂ ਗੱਲ ਕਰਾਂਗੇ ਸਿਰਫ ਕਿਡਨੀ ਸਟੋਨ ਬਾਰੇ।
ਜੀ ਜੀ।
ਤੇ ਇਹ ਸਰ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਬਿਫੋਰ ਸਟਾਰਟਿੰਗ ਕਿ ਇਹ ਹੁੰਦਾ ਕਿਉਂ ਹੈ, ਕਿਉਂ ਹੋ ਜਾਂਦਾ ਸਰੀਰ ਦੇ ਵਿੱਚ।
ਜੀ,
ਇਹਦਾ ਸਭ ਤੋਂ ਵੱਧ ਜਿਹੜਾ ਵੱਡਾ ਕਾਰਨ ਹੈਗਾ ਉਹ ਹੈਗਾ ਘੱਟ ਪਾਣੀ ਪੀਣਾ ਜਾਂ ਘੱਟ ਮਾਤਰਾ ਦੇ ਵਿੱਚ ਪਾਣੀ ਦਾ ਇਨਟੇਕ ਕਰਨਾ।
ਅੱਛਾ, ਜੀ।
ਤੇ ਦੂਜਾ ਇਹਦਾ ਕਾਰਨ ਹੈਗਾ ਜ਼ਿਆਦਾ ਮਾਤਰਾ ਦੇ ਵਿੱਚ ਪ੍ਰੋਟੀਨ ਜਾਂ ਸੋਡੀਅਮ ਕੰਜ਼ਿਊਮ ਕਰਨਾ।
ਓਕੇ।
ਜਾਂ ਤੀਸਰਾ ਇਹਦਾ ਕਾਰਨ ਇੱਕ ਓਬੈਸਿਟੀ ਵੀ ਪਾਇਆ ਜਾਂਦਾ, ਬੈਲੀ ਫੈਟ ਜਾਂ ਮੋਟਾਪਾ।
ਓਕੇ ਜੀ।
ਤਾਂ ਇਹ ਸਾਰੇ ਕਾਰਨ ਨੇ ਜਿਨ੍ਹਾਂ ਦੇ ਕਾਰਨ ਜਿਹੜੀ ਬਾਡੀ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੇ ਸਟੋਨ ਨੇ ਜਿਹੜੇ ਉਹ ਬਣ ਜਾਂਦੇ ਨੇ।
ਜੀ ਜੀ। ਅੱਛਾ, ਬਹੁਤ ਵਾਰ ਹੁੰਦਾ ਜੀ ਕਿ ਹਰਪ੍ਰੀਤ ਜੀ ਕੈਲਸ਼ੀਅਮ ਖਾ ਰਿਹਾ ਹੈ, ਆਰਟੀਫਿਸ਼ੀਅਲ ਕੈਲਸ਼ੀਅਮ ਅਸੀਂ ਲੈ ਰਹੇ ਹਾਂ ਗੋਲੀਆਂ ਦੇ ਰੂਪ ਦੇ ਵਿੱਚ, ਤੇ ਜਾ ਕੇ 6 ਮਹੀਨੇ ਬਾਅਦ ਪਤਾ ਲੱਗਦਾ ਜੀ ਦਰਦ ਉੱਠ ਖੜਿਆ ਪੱਥਰੀ ਦਾ, ਫਿਰ ਉਹ ਕੈਲਸ਼ੀਅਮ ਕਰਕੇ ਵੀ ਪੱਥਰੀਆਂ ਬਣ ਜਾਂਦੇ ਨੇ, ਸਟੋਨ ਬਣ ਜਾਂਦੇ ਨੇ।
ਬਣ ਜਾਂਦੇ ਨੇ ਸਰ, ਜਦੋਂ ਆਪਾਂ ਐਕਸੈਸਿਵ ਚ ਲੈਂਦੇ ਆ ਜਾਂ ਬਾਹਰੋਂ ਸਪਲੀਮੈਂਟ ਲੈਂਦੇ ਆ ਇਹਦੇ ਕਿਸੇ ਨਾ ਕਿਸੇ ਤਰੀਕੇ।
ਹੂੰ ਹੂੰ
ਅਗਰ ਅਸੀਂ ਸਬਜ਼ੀਆਂ ਤੋਂ, ਫਰੂਟਸ ਤੋਂ ਜਿੰਨਾ ਲਿਮਟਿਡ ਮਾਤਰਾ ਦੇ ਵਿੱਚ ਉਹਦੀ ਕੰਜ਼ੰਪਸ਼ਨ ਕਰਦੇ ਆ, ਤਾਂ ਉਹਦੇ ਨਾਲ ਤਾਂ ਡੈਫੀਨੇਟਲੀ ਨਹੀਂ ਸਟੋਨ ਹੋਣਗੇ।
ਜੀ। ਅੱਛਾ ਹਰਪ੍ਰੀਤ ਜੀ, ਫਿਰ ਇੱਕ ਹੋਰ ਬੜਾ ਅਹਿਮ ਸਵਾਲ ਹੈ, ਸਾਡੇ ਗੁਰਦੇ ਦੇ ਵਿੱਚ ਪੱਥਰੀ ਪਈ ਹੈ, ਸਾਨੂੰ ਪਤਾ ਕਿਵੇਂ ਲੱਗੇ ਜੀ? ਉਹਦਾ ਪਤਾ ਕਿਵੇਂ ਲੱਗਦਾ?
ਹਾਂਜੀ ਸਰ, ਉਹਦੇ ਵੀ ਕਾਫੀ ਸਾਰੇ ਰੀਜ਼ਨ ਨੇ ਵੈਸੇ ਤਾਂ, ਪਰ ਉਹਦਾ ਮੇਨ ਰੀਜ਼ਨ ਕੀ ਹੈ ਕਿ ਤੁਹਾਡੇ ਲੋਅਰ ਐਬਡੋਮਨ, ਮਤਲਬ ਪੇਟ ਦੇ ਨਿਚਲੇ ਹਿੱਸੇ ਦੇ ਵਿੱਚ ਪੇਨ ਸ਼ੁਰੂ ਹੋ ਜਾਂਦਾ ਅਤੇ ਕਦੀ ਕਦੀ ਉਹ ਨਿਚਲੇ ਹਿੱਸੇ ਤੋਂ ਸ਼ੁਰੂ ਹੋ ਕੇ ਸਾਰੇ ਪੇਟ ਦੇ ਵਿੱਚ ਘੁੰਮਦਾ ਅਤੇ ਕਦੀ ਕਦੀ ਉਹ ਸਾਡੀ ਬੈਕ ਸਾਈਡ ਨੂੰ ਜਾਂਦਾ।
ਓਕੇ ਓਕੇ
ਇਹ ਜਿਹੜਾ ਵੱਡਾ ਉਹਦਾ ਇੱਕ ਸਿੰਪਟਮ ਹੈ ਕਿ ਸਾਨੂੰ ਪਤਾ ਲੱਗਦਾ ਕਿ ਕਿਡਨੀ ਸਟੋਨ ਹੈ।
ਜੀ
ਹਾਂਜੀ ਸਰ, ਇਹਦਾ ਸੈਕਿੰਡ ਰੀਜ਼ਨ ਹੈਗਾ ਕਿ
ਜੀ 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 ਅਸੀਂ ਤੁਹਾਡੇ ਕੋਲੋਂ ਪੁੱਛਾਂਗੇ ਜ਼ਰੂਰ ਦੂਸਰਾ ਰੀਜ਼ਨ ਵੀ, ਤੁਸੀਂ ਸਾਡੇ ਨਾਲ ਜੁੜੇ ਰਹੋ। ਤੇ ਅਸੀਂ ਪਹਿਲਾਂ ਬਲਜਿੰਦਰ ਜੀ ਨਾਲ ਤੁਹਾਡੀ ਗੱਲਬਾਤ ਕਰਾਣੇ ਢਾਬੇ ਵਾਲੇ vaid। ਬਲਜਿੰਦਰ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ।
ਧੰਨਵਾਦ ਫਰੂਕੀ ਸਾਹਿਬ, ਤੁਹਾਡੀ ਟੀਮ ਦਾ, ਜੀ ਆਇਆਂ ਨੂੰ ਜੀ।
ਜੀ। ਅੱਛਾ, ਇਹ ਦੱਸੋ ਕਿ ਜਿਸ ਤਰੀਕੇ ਨਾਲ ਕਿਡਨੀ ਦੀ ਗੱਲ ਅੱਜ ਹਰਪ੍ਰੀਤ ਜੀ ਹੋਰਾਂ ਨੇ ਕੀਤੀ ਹੈ, ਕਿਡਨੀ ਤੋਂ ਇੰਪੋਰਟੈਂਟ ਅੰਗ ਵੀ ਹੈ ਕੋਈ ਸਾਡੇ ਸਰੀਰ 'ਚ ਜੀ?
ਦੇਖੋ, ਵੈਸੇ ਤਾਂ ਸਾਰੇ ਅੰਗ ਹੀ ਇੰਪੋਰਟੈਂਟ ਆ ਆਪਣੀ ਬਾਡੀ ਦੇ ਵਿੱਚ, ਕੋਈ ਵੀ ਫਾਲਤੂ ਕੁਦਰਤ ਨੇ ਜਾਂ ਪਰਮਾਤਮਾ ਨੇ ਨਹੀਂ ਲਾਇਆ, ਪਰ ਸਾਰੀ ਜਿਹੜੇ ਬਾਡੀ ਨੂੰ ਕੰਟਰੋਲ ਕਰਦਾ ਮੇਨ ਅੰਗ ਆਪਾਂ ਸਭ ਜਾਣਦੇ ਹਾਂ ਕਿ ਲੀਵਰ।
ਜੀ ਜੀ
ਲੀਵਰ ਸਭ ਤੋਂ ਮੇਨ ਅੰਗ ਹੈ ਜਿਹੜਾ ਆਪਣੇ ਖਾਣੇ ਨੂੰ ਪਚਾਉਂਦਾ, ਖੂਨ ਬਣਾਉਂਦਾ, ਪਿਸ਼ਾਬ, ਸਾਰਾ ਕੁਛ ਜਿਹੜਾ ਆਪਣੀ ਬਾਡੀ ਨੂੰ ਕੰਟਰੋਲ ਕਰਦਾ ਉਹ ਲੀਵਰ ਹੈ ਜੀ।
ਜੀ। ਅੱਛਾ, ਤੇ ਫਿਰ ਲੀਵਰ ਦੀ ਸਭ ਤੋਂ ਵੱਧ ਪ੍ਰੋਬਲਮਾਂ ਨੇ ਜੀ ਅੱਜ ਕੱਲ੍ਹ।
ਜੀ
ਅਸੀਂ ਉਹ ਪੱਥਰੀ ਦਾ ਦਰਦ ਉੱਠਦਾ ਜੀ ਸਾਡੇ ਹਰਪ੍ਰੀਤ ਮੈਮ, ਤੇ ਅਸੀਂ ਪੱਥਰੀ ਚੈੱਕ ਕਰਵਾਉਣ ਜਾਂਦੇ ਹਾਂ ਤੇ ਸਾਨੂੰ ਜਿਹੜਾ ਸਕੈਨ ਵਾਲਾ ਉਹ ਗਿਫਟ ਦੇ ਦਿੰਦਾ ਫੈਟੀ ਲੀਵਰ ਦਾ।
ਜੀ ਬਿਲਕੁਲ। ਇਹ ਫੈਟੀ ਲੀਵਰ ਦੀਆਂ ਸਮੱਸਿਆਵਾਂ ਤਾਂ ਇੰਨੀਆਂ ਜ਼ਿਆਦਾ ਵੱਧ ਚੁੱਕੀਆਂ ਫਰੂਕੀ ਸਾਹਿਬ, ਤੁਸੀਂ ਪੁੱਛੋ ਨਾ, 18 18 15 15 ਸਾਲ ਦੇ ਜਵਾਕਾਂ ਦੇ ਲੀਵਰ ਫੈਟੀ ਆ ਰਿਹਾ ਸਾਡੇ।
ਉਹ ਕਾਰਨ ਕੀ ਹੈ ਜੀ ਫੈਟੀ ਲੀਵਰ ਦੇ? ਪਰਸੋਂ ਮੈਨੂੰ ਇੱਕ ਬੱਚੇ ਦਾ ਫੋਨ ਆਇਆ, 17 ਸਾਲ ਉਹਦੀ ਉਮਰ ਹੈ, ਕਹਿੰਦੇ ਜੀ ਮੇਰਾ ਫੈਟੀ ਲੀਵਰ ਹੈ।
ਸਰ, ਖਾਣ ਪੀਣ ਜਿਹੜਾ ਫਾਸਟ ਫੂਡ ਆਪਾਂ ਖਾਂਦੇ ਹਾਂ, ਸਾਡਾ ਰਹਿਣ ਸਹਿਣ, ਸਾਡਾ ਕਿਹੋ ਜਿਹੇ ਇਨਵਾਇਰਮੈਂਟ 'ਚ ਅਸੀਂ ਰਹਿੰਦੇ ਹਾਂ, ਕੀ ਖਾਂਦੇ ਹਾਂ, ਕੀ ਪੀਂਦੇ ਹਾਂ, ਸਾਰਾ ਕੁਛ ਸਾਰਾ ਖਰਾਬ ਹੋ ਚੁੱਕਿਆ। ਇਹ ਮੇਨ ਕਾਰਨ ਹੈ ਸਾਡੇ ਲੀਵਰ ਦੇ ਖਰਾਬ ਹੋਣ ਦਾ ਜਾਂ ਫੈਟੀ ਹੋਣ ਦਾ।
ਇਹ ਲੀਵਰ ਫੈਟੀ ਤੋਂ ਅੱਗੇ ਸਾਨੂੰ ਪਤਾ ਕਿਵੇਂ ਲੱਗੇ ਜੀ ਸਾਡਾ ਲੀਵਰ ਫੈਟੀ ਹੋਣ ਵੱਲ ਨੂੰ ਜਾ ਰਿਹਾ ਹੈ, ਪਹਿਲੀ ਸਟੇਜ ਦੇ ਵਿੱਚ ਜਾ ਰਿਹਾ, ਉਹ ਪਤਾ ਕਿਵੇਂ ਲੱਗੇ ਜੀ ਸਾਨੂੰ?
ਸਰ, ਪਤਾ ਤਾਂ ਉਹਦੇ ਆਪਣਾ ਬਾਡੀ ਦੱਸਣ ਲੱਗ ਜਾਂਦੀ ਹੈ, ਪੇਟ 'ਚ ਜਲਣ ਰਹਿੰਦੀ ਹੈ, ਮਨ ਕੱਚਾ ਹੁੰਦਾ, ਭੁੱਖ ਨਹੀਂ ਲੱਗਦੀ, ਪਿਸ਼ਾਬ ਲੱਗ ਕੇ ਆਉਂਦਾ ਜਾਂ ਪੀਲਾ ਆਉਂਦਾ, ਹੈ ਨਾ। ਇਹ ਬਹੁਤ ਸਾਰੇ ਕਾਰਨ ਹੈ ਜਿਹੜੇ ਫੈਟੀ ਲੀਵਰ ਦੇ ਹੋ ਜਾਂਦੇ ਆ ਜੀ।
ਤੇ ਫਿਰ ਕੁਦਰਤ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਕੁਦਰਤ ਇੰਨੀ ਵਿਸ਼ਾਲ ਹੈਗੀ ਆ, ਹਰ ਚੀਜ਼ ਦਾ ਉਹਨੇ ਆਪਣੇ ਅੰਦਰ ਇਲਾਜ, ਹਰ ਚੀਜ਼ ਨੂੰ ਸੈੱਟ ਰੱਖਣ ਦਾ ਤਰੀਕਾ ਉਹਨੇ ਆਪਣੇ ਅੰਦਰ ਰੱਖਿਆ ਹੋਇਆ। ਤੇ ਲੀਵਰ ਨੂੰ ਖਾਸ ਕਰਕੇ ਜਦੋਂ ਅਸੀਂ ਫੈਟੀ ਲੀਵਰ ਦੀ ਗੱਲ ਕਰੀਏ, ਉਹਨੂੰ ਕੰਟਰੋਲ ਕੀਤਾ ਜਾ ਸਕਦਾ ਜਿਹੜਾ ਲਗਾਤਾਰ ਇਹ ਬਿਮਾਰੀ ਕੌੜੀ ਵੇਲ ਵਾਂਗ ਵੱਧ ਰਹੀ ਹੈ?
ਜੀ ਜੀ ਬਿਲਕੁਲ ਕੀਤਾ ਜਾ ਸਕਦਾ ਹੈ ਜੀ। ਅਤੇ ਮੈਂ ਤੁਹਾਨੂੰ ਕਈ ਐਗਜ਼ਾਮਪਲਾਂ ਵੀ ਇਹਦੇ ਵਿੱਚ ਦੇ ਸਕਦਾ, ਹੈ ਨਾ। ਅਤੇ ਤੁਹਾਨੂੰ ਸਭ ਤੋਂ ਵੱਡੀ ਐਗਜ਼ਾਮਪਲ ਦਿੰਦਾ ਮੈਂ ਅਮਿਤਾਭ ਬੱਚਨ ਦੀ।
ਜੀ
ਉਹ ਮੈਗਾ ਸਟਾਰ ਨੇ, ਸਭ ਲੋਕ ਉਹਨਾਂ ਨੂੰ ਜਾਣਦੇ ਆ। 82 83 'ਚ ਜਦੋਂ ਫਿਲਮ ਆਈ ਸੀ ਕੁਲੀ, ਤਾਂ ਉਹਦੇ 'ਚ ਉਹਨਾਂ ਦੇ ਸੱਟ ਲੱਗ ਗਈ ਸੀ।
ਜੀ
ਸੱਟ ਲੱਗਣ ਨਾਲ ਉਹਨਾਂ ਦੇ ਮਤਲਬ ਇੰਟਰਨਲ ਬਲੀਡਿੰਗ ਹੋਣ ਲੱਗ ਗਈ ਸੀ ਬਹੁਤ ਜ਼ਿਆਦਾ, ਅਤੇ ਕਾਫੀ ਦਿਨ ਉਹ ਹੋਸਪਿਟਲ ਰਹੇ ਆ। ਅਤੇ ਉੱਥੋਂ ਜਦੋਂ ਉਹਨਾਂ ਨੂੰ ਖੂਨ ਚੜ੍ਹਿਆ ਖੂਨ ਦੀ ਕਮੀ ਹੋ ਗਈ ਉਹਨਾਂ ਨੂੰ, ਅਤੇ ਵਿੱਚੋਂ ਉਦੋਂ ਇੰਨੀ ਟੈਕਨੋਲੋਜੀ ਨਹੀਂ ਸੀ, ਤਾਂ ਕਿਤਨੇ ਖੂਨ ਹੈਪੀਟਾਈਟਸ ਬੀ ਦਾ ਲੱਗ ਚੜ੍ਹ ਗਿਆ ਉਹਨਾਂ ਨੂੰ ਖੂਨ। ਚਲੋ ਉਦੋਂ ਨਹੀਂ ਧਿਆਨ ਕੀਤਾ।
ਉਹ ਕੀ ਹੁੰਦਾ ਜੀ ਹੈਪੇਟਾਈਟਸ ਬੀ ਕੀ ਹੁੰਦਾ?
ਇਹ ਸਾਰਾ ਲੀਵਰ ਜਿਹੜੀਆਂ ਬਿਮਾਰੀਆਂ ਦਾ ਕਾਰਨ ਹੈ, ਹੈਪੀਟਾਈਟਸ ਏ, ਬੀ, ਸੀ, ਇਹ ਸਾਰਾ ਇਹ ਲੀਵਰ ਤੋਂ ਹੀ, ਲੀਵਰ ਦੀਆਂ ਬਿਮਾਰੀਆਂ ਜੀ ਇਹ।
ਓਕੇ ਓਕੇ, ਜੀ ਜੀ।
ਅਤੇ ਹੈਪੀਟਾਈਟਸ ਬੀ ਹੋ ਗਿਆ ਉਹਨਾਂ ਨੂੰ। ਉਹ ਤੋਂ ਬਾਅਦ ਨਹੀਂ ਧਿਆਨ ਕੀਤਾ ਉਹਨੇ। 5 7 10 ਸਾਲ ਬਾਅਦ ਜਦੋਂ ਕਿਤੇ ਫਿਰ ਉਹਨਾਂ ਨੂੰ ਪ੍ਰੋਬਲਮ ਆਈ, ਉਹਨਾਂ ਨੇ ਟੈਸਟ ਕਰਾਏ ਆਪਣੇ, ਫਿਰ ਡਾਕਟਰਸ ਨੇ ਦੱਸਿਆ ਵੀ ਤੁਹਾਡਾ ਲੀਵਰ ਚੌਥਾ ਹਿੱਸਾ ਡੈਮੇਜ ਹੋ ਸਕਿਆ, ਮਤਲਬ ਚੌਥਾ ਹਿੱਸਾ ਵਰਕ ਕਰਦਾ, ਤਿੰਨ ਹਿੱਸੇ ਡੈਮੇਜ ਹੋ ਚੁੱਕਿਆ। ਅਤੇ ਉਹਨਾਂ ਨੇ ਫਿਰ ਪੁਣਛਾਣ ਕੀਤੀ ਵੀ ਹੋਇਆ ਕਿਵੇਂ ਇਹ, ਕਾਰਨ ਕੀ ਹੋਇਆ, ਵੀ ਕਦੇ ਇੰਜੈਕਸ਼ਨ ਨਹੀਂ ਲਵਾਇਆ ਜਾਂ ਮੈਂ ਕੁਛ ਨਹੀਂ, ਹੈ ਨਾ। ਫਿਰ ਉਹ ਪਤਾ ਲੱਗਿਆ ਵੀ ਕਿਸੇ ਹੈਪੀਟਾਈਟਸ ਬੀ ਮਨੁੱਖ ਦਾ ਮਤਲਬ ਬਲੱਡ ਉਹਨਾਂ ਨੂੰ ਚੜ੍ਹ ਗਿਆ ਸੀ ਅਤੇ ਉਹ ਤੋਂ ਉਹਨਾਂ ਦਾ ਲੀਵਰ ਖਰਾਬ ਹੋ ਗਿਆ ਜੀ। ਅਤੇ ਪਰ ਗੱਲ ਫਿਰ ਆਪਾਂ ਆਉਂਦੀ ਆ ayurveda ਬਾਰੇ, ਅਤੇ ਇਹਨਾਂ ਦਵਾਈਆਂ ਨਾਲ ਹੀ ਅੱਜ ਉਹ 82 ਸਾਲ ਦੇ ਹੋ ਗਏ ਆ ਜੀ। ਲੀਵਰ ਵੀ ਸਹੀ ਕੰਮ ਕਰ ਰਿਹਾ ਉਹਨਾਂ ਦਾ, ਭੱਜੇ ਨੱਠੇ ਕਿੰਨੇ ਵਿਅਸਤ ਰਹਿੰਦੇ ਆ, ਆਪਣੇ ਸਾਹਮਣੇ ਆ ਜੀ ਉਹ, ਸਿਰਫ ayurveda ਦਵਾਈਆਂ ਨਾਲ ਜੀ।
ਓਕੇ, ਜੀ ਜੀ ਜੀ। ਅੱਛਾ, ਤੁਸੀਂ ਦੱਸ ਰਹੇ ਸੀ ਜਿਸ ਤਰੀਕੇ ਨਾਲ ਬਿਹਾਈਂਡ ਦੀ ਕੈਮਰਾ ਆਪਣੀ ਗੱਲ ਹੋਈ ਹੈ, ਤੁਸੀਂ ਕਹਿ ਰਹੇ ਸੀ ਕਿ ਜੇ 25% ਲੀਵਰ ਕੰਮ ਕਰਦਾ ਤਾਂ ਵੀ ਤੁਹਾਨੂੰ ਪਤਾ ਨਹੀਂ ਲੱਗਦਾ, ਚੈੱਕ ਕਰਾਏ ਤੇ ਪਤਾ ਲੱਗਦਾ ਹੈ, ਤੇ ਅਸੀਂ ਖਰਾਬ ਹੋਣ ਵਾਲੇ ਪਾਸੇ ਜਾਈਏ ਨਾ, ਇਸ ਤਰ੍ਹਾਂ ਦਾ ਕੋਈ ਨੁਸਖਾ ਫਾਰਮੂਲਾ ਬਲਜਿੰਦਰ ਜੀ?
ਜੀ ਬਿਲਕੁਲ, ਬਹੁਤ ਨੁਸਖੇ ਆ ਜੀ ਵੈਸੇ ਤਾਂ ਲੀਵਰ ਨੂੰ ਠੀਕ ਕਰਨ ਦੇ, ਪਰ ਅੱਜ ਜਿਹੜਾ ਨੁਸਖਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ ਇਹ ਸੌਖਾ ਹੈ ਅਤੇ ਹਰੇਕ ਬੰਦਾ ਇਹਨੂੰ ਘਰ ਬਣਾ ਵੀ ਸਕਦਾ।
ਜੀ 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 ਜੀ
ਅਤੇ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਜੀ।
ਜੀ ਜੀ
ਜਿਵੇਂ ਆਪਾਂ ਨੇ ਲਿਆ ਜੀ ਭਰਿੰਗਰਾਜ, ਕੁਟਕੀ
ਜੀ ਜੀ ਜੀ, ਇਹ ਬ੍ਰਿੰਗਰਾਜ ਹੋ ਗਿਆ ਹੈ ਜੀ।
ਜੀ, ਇਹ ਹੋ ਗਈ ਕੁਟਕੀ, ਉਹ ਹੋ ਗਏ ਜੀ ਮਕੋਏ,
ਜੀ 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 ਜੀ,
ਅਤੇ ਇਹਨੂੰ ਕਹਿੰਦੇ ਕਾਲ ਮੇਘ, ਹਰਾ ਚਰੈਤਾ ਵੀ ਕਹਿ ਦਿੰਦੇ ਆ ਇਹਨੂੰ।
ਜੀ ਜੀ ਜੀ,
ਕਾਸ਼ਨੀ ਹੋ ਗਈ ਜੀ, ਪੁਨਰਨਵਾ ਹੋ ਗਿਆ।
ਠੀਕ ਹੈ, ਠੀਕ ਹੈ ਜੀ।
ਜਿਹੜਾ ਪੁਨਰਨਵਾ ਇਹ ਇਹਦਾ ਆਪਾਂ ਸਮਝ ਗਏ ਵੀ ਇਹਦਾ ਮਤਲਬ ਕੀ ਹੁੰਦਾ।
ਜੀ ਜੀ ਜੀ
ਪੁਨਰ ਦਾ ਮਤਲਬ ਹੁੰਦਾ ਨਵਾਂ ਨਵਾਂ, ਪੁਨਰ ਦਾ ਮਤਲਬ ਹੁੰਦਾ ਦੁਬਾਰਾ, ਨਵਾਂ ਮਤਲਬ ਦੁਬਾਰਾ ਨਵਾਂ ਹੋ ਗਿਆ, ਇਹਦਾ ਇਹ ਮਤਲਬ ਹੁੰਦਾ।
ਜੀ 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 ਜੀ
ਉਹ ਤੋਂ ਬਾਅਦ ਆ ਗਿਆ ਆਪਣਾ ਸਿਰਫੋਕਾ, ਕੁਟਕੀ।
ਜੀ ਜੀ। ਇਹ ਕੀ ਚੀਜ਼ ਹੈ ਜੀ? ਸਿਰਫੋਕਾ ਕੀ ਹੈ ਜੀ?
ਸਿਰਫੋਕਾ ਵੀ ਇੱਕ ਜੜੀ ਬੂਟੀ ਹੈ ਜੀ, ਅਤੇ ਭਰਿੰਗਰਾਜ ਹੋ ਗਿਆ।
ਹੂੰ ਹੂੰ,
ਇਹ ਅੱਠੇ ਚੀਜ਼ਾਂ ਦਾ ਆਪਾਂ ਨੇ ਬਰਾਬਰ ਮਾਤਰਾ 'ਚ ਲੈ ਕੇ ਪੀਸ ਕੇ ਪਾਊਡਰ ਬਣਾ ਲੈਣਾ ਜੀ।
ਠੀਕ ਹੈ, ਹੂੰ ਹੂੰ,
ਇੱਕ ਚਮਚ ਸਵੇਰੇ ਅਤੇ ਇੱਕ ਚਮਚ ਸ਼ਾਮ ਨੂੰ।
ਠੀਕ ਹੈ
ਇਹਨੂੰ 10 ਦਿਨ ਯੂਜ਼ ਕਰਨਾ ਜੀ। 10 ਦਿਨ ਦੇ ਵਿੱਚ ਤੁਹਾਡਾ ਲੀਵਰ ਐਨ ਹੋ ਜਾਊਗਾ, ਮਤਲਬ ਜਿਵੇਂ 18 ਸਾਲ ਦੇ ਜਵਾਕ ਦਾ ਹੁੰਦਾ, ਇੰਨਾ ਫਿੱਟ ਲੀਵਰ ਹੋ ਜਾਂਦਾ ਜੀ ਇਹਦੇ ਨਾਲ।
ਜੀ ਜੀ, ਕੀ ਬਾਤ ਹੈ ਜੀ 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 ਜੀ। ਚਲੋ ਅਸੀਂ ਇੱਕ ਵਾਰ ਫਿਰ ਹਰਪ੍ਰੀਤ ਜੀ ਨਾਲ ਜੁੜਦੇ ਹਾਂ। ਹਰਪ੍ਰੀਤ ਜੀ, ਤੁਸੀਂ ਸੈਕਿੰਡ ਰੀਜ਼ਨ ਦੱਸ ਰਹੇ ਸੀ, ਕੀ ਸੈਕਿੰਡ ਰੀਜ਼ਨ ਹੈ ਜੀ?
ਹਾਂਜੀ ਸਰ, ਫਸਟ ਰੀਜ਼ਨ ਤਾਂ ਜਿਵੇਂ ਤੁਹਾਨੂੰ ਦੱਸਿਆ ਕਿ ਪੇਟ ਦਰਦ ਹੋ ਗਿਆ, ਤੇ ਸੈਕੰਡ ਰੀਜ਼ਨ ਕੀ ਹੈ ਕਿ ਸਾਨੂੰ ਫਰੀਕੁਐਂਟ ਵਾਸ਼ਰੂਮ ਜਾਣਾ ਪੈਂਦਾ, ਕਿ ਸਾਨੂੰ ਇੱਕ ਵਾਰ ਜਾ ਕੇ ਮਤਲਬ ਪ੍ਰੋਪਰਲੀ ਜਿਹੜਾ ਯੂਰਿਨ ਆ ਉਹ ਪਾਸ ਨਹੀਂ ਹੁੰਦਾ।
ਜੀ ਜੀ ਜੀ, ਓਕੇ, ਠੀਕ ਹੈ,
ਤੇ ਥਰਡ ਰੀਜ਼ਨ ਇਹਦੇ ਵਿੱਚ some time, not always, some time ਕੀ ਹੈ, ਸਾਡੇ ਵਾਸ਼ਰੂਮ ਦੇ ਥਰੂ ਬਲੱਡ ਆਉਣ ਲੱਗ ਜਾਂਦਾ ਜਦੋਂ ਉਹ ਜ਼ਿਆਦਾ ਵੱਡੀ ਹੋ ਜਾਂਦੀ ਹੈ ਜਾਂ ਉਹਦੇ ਹੋਰ ਭਿਆਨਕ ਨਤੀਜੇ ਆਉਣੇ ਸ਼ੁਰੂ ਹੋ ਜਾਂਦੇ ਨੇ।
ਓਕੇ, ਹੂੰ ਹੂੰ,
ਤਾਂ ਇਹ ਬਾਡੀ ਦੇ ਸਿੰਪਟਮ ਨੇ ਜਿਨ੍ਹਾਂ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਸਾਡੇ ਗੁਰਦੇ ਦੇ ਵਿੱਚ ਪੱਥਰੀ ਹੋ ਸਕਦੀ ਹੈ।
ਜੀ ਜੀ। ਅੱਛਾ, ਪਰ ਬਹੁਤ ਵਾਰ ਹੁੰਦਾ ਜੀ ਗੁਰਦੇ ਦੀ ਪੱਥਰੀ ਨਿਕਲ ਵੀ ਜਾਂਦੀ ਹੈ ਹਰਪ੍ਰੀਤ ਜੀ, ਲੇਕਿਨ ਦਰਦ ਫੇਰ ਲਗਾਤਾਰ ਹੋਈ ਜਾਂਦਾ, ਉਹ ਕੀ ਚੀਜ਼ ਹੁੰਦੀ ਹੈ ਜੀ?
ਸਰ, ਉਹ ਜਾਂ ਤਾਂ ਗੁਰਦੇ ਦੀ ਪਥਰੀ ਅਗਰ ਇੱਕ ਵਾਰੀ ਡਿਲੂਟ ਹੋ ਕੇ ਬਾਹਰ ਆ ਗਈ ਤਾਂ ਘੱਟੋ ਘੱਟ ਉਸ ਰੀਜ਼ਨ ਦੇ ਕਰਕੇ ਤਾਂ ਨਹੀਂ ਦਰਦ ਹੁੰਦਾ, ਤਾਂ ਉਹਦੇ ਹੋਰ ਬਹੁਤ ਸਾਰੇ ਕਾਰਨ ਹੋ ਸਕਦੇ ਆ।
ਜੀ ਜੀ ਹੂੰ ਹੂੰ
ਸਮ ਟਾਈਮ ਸਾਡੇ ਗਾਲ ਬਲੈਡਰ ਦੇ ਵਿੱਚ ਸਟੋਨ ਹੁੰਦੇ ਨੇ, ਜਾਂ ਪੇਟ ਕਿਸੇ ਤਰ੍ਹਾਂ ਦੇ ਨਾਲ ਇਨਫੈਕਟਡ ਹੈ, ਕਿਸੇ ਤਰ੍ਹਾਂ ਦੀ ਕੋਈ ਇਨਫੈਕਸ਼ਨ ਹੋ ਗਈ, ਵਾਇਰਲ ਹੋ ਗਈ, ਕੁਝ ਵੀ ਹੋ ਗਿਆ, ਤਾਂ ਉਹਦੇ ਨਾਲ ਜਿਹੜਾ ਪੇਟ ਦਰਦ ਰਹਿੰਦਾ।
ਓਕੇ। ਹੂੰ ਹੂੰ ਜੀ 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 ਚਲੋ ਅੱਛਾ, ਫਿਰ ਤੁਹਾਡਾ ਨੁਸਖਾ ਫਾਰਮੂਲਾ ਕੀ ਹੈ? ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਰਸ ਹੈਗਾ ਇਹ ਮੋਮ ਵਾਂਗੂ ਪਿਘਲਾ ਦਿੰਦਾ ਜੀ ਕਿਡਨੀ, ਉਹਨਾਂ ਨੂੰ ਇਸਤੇਮਾਲ ਕਿਵੇਂ ਕਰਨਾ ਜੀ, ਫਿਰ ਸਾਨੂੰ ਇਹ ਦੱਸ ਦਿਓ।
ਹਾਂਜੀ ਸਰ, ਇਹ ਵੀ ਸਰ ਤੁਹਾਨੂੰ ਦੱਸਦੇ ਹਾਂ, ਪਰ ਜਿਵੇਂ ਆਯੁਰਵੇਦ ਦੇ ਵਿੱਚ ਇਸ ਰੋਗ ਨੂੰ ਐਸ਼ਮੇਰੀ ਕਹਿੰਦੇ ਨੇ।
ਜੀ ਜੀ ਜੀ
ਐਸ਼ਮਾ ਅਰੀ, ਐਸ਼ਮਾ ਮਤਲਬ ਸਟੋਨ ਤੇ ਅਰੀ ਮੀਨਜ਼ ਐਨਮੀ।
ਉਹ ਕੀ ਜੀ? ਅੱਛਾ, ਓਕੇ,
ਹਾਂਜੀ, ਵੀ ਜਿਵੇਂ ਸਾਰੇ ਤਰ੍ਹਾਂ ਦੇ ਇਹ ਜਿਹੜੇ ਸਟੋਨ ਨੇ ਇਹ ਸਰੀਰ ਦੇ ਦੁਸ਼ਮਣ ਨੇ।
ਠੀਕ ਹੈ
ਔਰ ਅਗਰ ਆਪਾਂ ਹੋਮ ਰੈਮੇਡੀ ਦੀ ਗੱਲ ਕਰਦੇ ਹਾਂ, ਕੁਝ ਮਹੱਤਵਪੂਰਨ ਜਿਹੜੇ ਡਰਿੰਕਸ ਨੇ ਜਿਹੜੇ ਆਪਾਂ ਪੀ ਸਕਦੇ ਹਾਂ ਇਹਦੇ ਵਿੱਚ, ਜਿਵੇਂ ਕਿ ਹੋ ਗਿਆ ਲੈਮਨ ਵਾਟਰ, ਆਪਾਂ ਸਭ ਨੂੰ ਪਤਾ ਹੀ ਆ, ਕੋਕੋਨਟ ਵਾਟਰ, ਜਾਂ ਤੁਸੀਂ ਪੰਪਕਿਨ ਦਾ ਸੂਪ ਬਣਾ ਕੇ ਪੀ ਸਕਦੇ ਨੇ।
ਜੀ। ਜਿਵੇਂ ਕਿ? ਠੀਕ ਹੈ, ਠੀਕ ਹੈ, ਓਕੇ, ਠੀਕ ਹੈ। ਪੰਪਕਿਨ ਸੀਡ ਦਾ।
ਹਾਂਜੀ, ਪੰਪਕਿਨ ਸੀਡ ਦਾ ਜਿਹੜਾ ਸੂਪ ਬਣਾ ਕੇ ਉਹ ਪੀ ਸਕਦੇ ਨੇ, ਜਾਂ ਆਪਣੀਆਂ ਸਬਜ਼ੀਆਂ ਦੇ ਵਿੱਚ ਪੰਪਕਿਨ ਦੀ ਸਬਜ਼ੀ ਇਨਕਲੂਡ ਕਰ ਸਕਦੇ ਨੇ।
ਜੀ ਜੀ ਠੀਕ ਹੈ ਜੀ ਜੀ ਜੀ
ਕੈਰਟ ਹੋ ਗਈ, ਰੈਡਿਸ਼ ਹੋ ਗਈ ਇਹਦੇ ਵਿੱਚ, ਮੂਲੀ, ਇਹ ਸਾਰੀਆਂ ਚੀਜ਼ਾਂ ਇਨਕਲੂਡ ਕਰਕੇ ਅਸੀਂ ਘਰ ਦੇ ਵਿੱਚ ਵੀ ਇਸ ਚੀਜ਼ ਨੂੰ ਰਿਮੂਵ ਕਰ ਸਕਦੇ ਹਾਂ।
ਜੀ ਜੀ
ਅਗਰ ਅਸੀਂ ਛੇਤੀ ਚਾਹੁੰਦੇ ਹਾਂ, ਛੇਤੀ ਮਤਲਬ ਇਹਨੂੰ ਰਿਮੂਵ ਕਰਨਾ, ਤਾਂ ਸਰ ਇਹਦੇ ਵਿੱਚ ਇੱਕ ਐਪਲ ਸਾਈਡਰ ਵਿਨੇਗਰ ਹੈ, ਜਿਹੜਾ ਕਿ 30 ml ਸਵੇਰੇ ਔਰ 30 ml ਸ਼ਾਮ ਨੂੰ ਲੈ ਕੇ ਇਹਦੇ ਤੋਂ ਸਾਨੂੰ ਬਹੁਤ ਵੱਡੀ ਰਾਹਤ ਮਿਲਦੀ ਹੈ ਇਹਦੇ ਸੇਬ ਦੇ ਸਿਰਕੇ ਨਾਲ।
ਜੀ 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 ਠੀਕ ਹੈ, ਸੇਬ ਦੇ ਸਿਰਕੇ ਨਾਲ। ਹੂੰ ਹੂੰ
ਅਗਰ ਅਸੀਂ ਇਹ ਹੋਮ ਰੈਮੇਡੀ ਯੂਜ਼ ਕਰਕੇ ਮਤਲਬ ਅਸੀਂ ਘਰੇ ਵੀ ਇਹਨਾਂ ਤੋਂ ਛੁਟਕਾਰਾ ਪਾ ਸਕਦੇ ਹਾਂ।
ਤੁਹਾਡੇ ਮੁਤਾਬਕ ਤੁਸੀਂ ਜਿੰਨੀ ਵੀ ਚੀਜ਼ਾਂ ਹੁਣ ਗਿਣਵਾਈਆਂ ਨੇ, 6-7 ਚੀਜ਼ਾਂ ਤੁਸੀਂ ਇੱਕ ਮਿੰਟ ਦੇ ਵਿੱਚ ਗਿਣਵਾਤੀਆਂ, ਇਹ ਦੱਸੋ ਵੀ ਤੁਹਾਡੇ ਮੁਤਾਬਕ ਸਭ ਤੋਂ ਬੈਸਟ ਕਿਹੜਾ, ਜਿਹੜਾ ਤੁਹਾਨੇ ਆਪ ਅਜ਼ਮਾਇਆ ਹੋਇਆ ਹੋਵੇ ਜਾਂ ਕਿਸੇ ਆਪਣੇ ਮਰੀਜ਼ ਨੂੰ ਬਲਜਿੰਦਰ ਜੀ ਨੇ, vaid ਜੀ ਨੇ ਦਿੱਤਾ ਹੋਵੇ ਤੇ ਉਹਦਾ ਰਿਜ਼ਲਟ ਬੜਾ ਕਾਮਯਾਬ ਹੋਵੇ। 6-7 ਤੁਸੀਂ ਗਿਣਵਾਏ ਨੇ, ਤੁਹਾਡੇ ਮੁਤਾਬਕ ਸਭ ਤੋਂ ਬੈਸਟ ਕਿਹੜਾ?
ਸਭ ਤੋਂ ਬੈਸਟ ਸਰ ਇਹਦੇ ਵਿੱਚ ਡਰਿੰਕਸ ਨੇ ਜਿਨ੍ਹਾਂ ਦੇ ਨਾਲ ਜਿਹੜੀ ਸਟੋਨਸ ਨੇ ਉਹ ਡਿਲੂਟ ਹੋ ਕੇ ਬਾਹਰ ਆਉਂਦੇ ਨੇ।
ਹੂੰ
ਸਭ ਤੋਂ best apple cider vinegar.
Okay.
ਅਗਰ ਕਿਸੇ ਨੂੰ ਕੋਈ ਮਤਲਬ ਸਾਰੇ ਇੰਡੀਵਿਜੂਅਲ ਦੀ ਐਕਚੁਅਲੀ ਬਾਡੀ ਵੀ ਡਿਫਰੈਂਟ ਹੈ, ਅਗਰ ਕਿਸੇ ਦੀ ਕੋਈ ਮੈਡੀਕਲ ਹਿਸਟਰੀ ਨਹੀਂ ਹੈਗੀ, ਕਿਸੇ ਤਰ੍ਹਾਂ ਦੀ ਕੋਈ ਐਲਰਜੀ ਨਹੀਂ ਹੁੰਦੀ, ਤਾਂ ਉਹ ਜਿਹੜੇ ਲੋਕ ਨੇ ਇਹਦਾ ਸੇਵਨ ਕਰਕੇ ਇਸ ਚੀਜ਼ ਤੋਂ ਛੁਟਕਾਰਾ ਪਾ ਸਕਦੇ।
ਹੂੰ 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 ਸਾਨੂੰ ਤਾਂ ਐ ਹੁੰਦਾ ਜੀ ਸਾਡੇ ਪਿਓ ਦੇ, ਸਾਡੇ ਦਾਦੇ ਦੇ, ਸਾਡੇ ਚਾਚਿਆਂ ਦੇ, ਤਾਇਆਂ ਦੇ, ਸਾਰਿਆਂ ਦੇ ਪੱਥਰੀਆਂ ਕਿਤੇ ਸਾਡੇ ਨਾ ਹੋ ਜਾਵੇ, ਮੈਂ ਇਸ ਕਰਕੇ ਕਹਿ ਰਿਹਾ ਸੀ ਜੀ।
ਨਹੀਂ ਨਹੀਂ ਨਹੀਂ, ਅਗਰ ਜੈਨੇਟਿਕ ਹੈ ਵੀ ਹੈ, ਵੈਸੇ ਤਾਂ ਨਹੀਂ ਹੁੰਦੀ, ਸਾਡੇ ਲਾਈਫ ਸਟਾਈਲ ਦਾ ਨਤੀਜਾ ਹੈ, ਬਟ ਅਗਰ ਹੈ ਵੀ ਹੈ ਤਾਂ ਉਹਦਾ ਟਰੀਟਮੈਂਟ ਹੈ।
ਹੂੰ ਹੂੰ
ਸਾਡੇ ਕੋਲੇ ਬੈਸਟ ਟਰੀਟਮੈਂਟ ਨੇ ਆਯੁਰਵੇਦ ਦੇ ਵਿੱਚ ਇਸ ਚੀਜ਼ ਦੇ, ਜਿਨ੍ਹਾਂ ਦੇ ਨਾਲ ਅਸੀਂ ਇਹਨੂੰ ਡਿਲੂਟ ਕਰਕੇ ਹੌਲੀ ਹੌਲੀ ਜਿਹੜੀ ਹੈ ਬਾਹਰ ਆ ਜਾਂਦੀ ਹੈ।
ਜੀ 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 ਤੇ ਫਿਰ ਇਹ ਇਸ ਬਾਬਤ ਵੀ ਦੱਸੋ ਜੀ ਸਾਨੂੰ, ਇਹ ਕੀ ਚੀਜ਼, ਕੀ ਨੁਸਖਾ ਬਣਾਇਆ ਹੋਇਆ ਤੁਸੀਂ?
ਇਹ ਸਰ ਅਗਰ ਆਪਾਂ ਆਯੁਰਵੇਦ ਦੇ ਵਿੱਚ ਹਰਬਸ ਦੀ ਗੱਲ ਕਰਦੇ ਹਾਂ ਤਾਂ ਅਸੀਂ ਹਰਬਸ ਯੂਜ਼ ਕਰਦੇ ਹਾਂ ਕਿਡਨੀ ਸਟੋਨ ਨੂੰ ਰਿਮੂਵ ਕਰਨ ਦੇ ਲਈ ਪੁਨਰਨਵਾ, ਗੋਕਸ਼ੌਰਾ, ਔਰ ਹਲਦੀ ਚੰਦਨ ਵੀ ਇਹਦੇ ਵਿੱਚ ਲਾਭਦਾਇਕ ਸਿੱਧ ਹੁੰਦਾ।
ਹੂੰ ਜੀ ਜੀ ਠੀਕ ਹੈ ਜੀ।
ਤਾਂ ਇਹਨਾਂ ਹੀ ਹਰਬਸ ਤੋਂ ਅਸੀਂ ਇਹ ਸਿਰਪ ਤਿਆਰ ਕੀਤਾ।
ਅੱਛਾ, ਸਿਰਪ ਹੈ ਜੀ?
ਹਾਂਜੀ।
ਮੈਨੂੰ ਲੱਗਾ ਕਿਤੇ ਰਸ ਹੈ ਜੀ ਕੁਝ।
ਨਹੀਂ ਸਰ, ਇਹ ਰਸ ਨਹੀਂ, ਇਹ ਸਿਰਪ ਹੈ ਜਿਹੜਾ ਕਿ 30 ml ਸਵੇਰੇ ਔਰ 30 ml ਸ਼ਾਮ ਨੂੰ ਇੱਕ ਗਲਾਸ ਪਾਣੀ ਦੇ ਨਾਲ ਅਸੀਂ ਕੰਜ਼ਿਊਮ ਕਰ ਸਕਦੇ ਹਾਂ।
ਠੀਕ ਹੈ ਜੀ। ਮਤਲਬ ਇੱਕ ਗਲਾਸ ਪਾਣੀ, ਇੰਨਾ ਕੁ ਪਾਣੀ ਹੋਵੇ ਜੀ ਜਿੰਨਾ ਕਿ ਇਹ ਹੈ, ਇਹ ਦੇਖੋ ਤੁਸੀਂ।
ਹਾਂਜੀ ਹਾਂਜੀ, ਬਿਲਕੁਲ, ਇੱਕ ਕੱਚ ਦਾ ਗਲਾਸ ਛੋਟਾ, ਅਸੀਂ ਇਹਦੇ ਨਾਲ ਇਹਨੂੰ ਕੰਜ਼ਿਊਮ ਕਰਦੇ ਹਾਂ।
ਜੀ ਜੀ ਜੀ, ਹੋ ਗਿਆ। ਤੇ ਇਹਦੇ ਵਿੱਚ ਪਾਉਣਾ ਕਿੰਨਾ ਹੈਗਾ ਜੀ?
2 ਚਮਚ।
ਸਿਰਫ 2 ਚਮਚ?
2 ਚਮਚ, ਹਾਂਜੀ ਸਰ।
ਕਿੰਨੇ ਦਿਨ?
ਇਹ ਸਰ ਘੱਟੋ ਘੱਟ 1 ਮੰਥ ਸਾਨੂੰ ਦਵਾਈ ਦੀ ਕੰਜ਼ੰਪਸ਼ਨ ਕਰਨੀ ਪੈਂਦੀ ਹੈ, ਜਿਵੇਂ 2 ਚਮਚ ਹੋ ਗਏ ਸਵੇਰੇ ਔਰ 2 ਚਮਚ ਸ਼ਾਮ ਨੂੰ।
ਠੀਕ ਹੈ, ਠੀਕ ਹੈ। ਤੇ ਕਿੰਨੇ mm ਦੀ ਜਿਹੜੀ ਪੱਥਰੀ ਹੈਗੀ ਹੈ ਇਹ ਉਹਦੇ ਵਿੱਚ ਕਾਰਗਰ ਸਾਬਿਤ ਹੋ ਸਕਦੀ ਹੈ ਤੁਹਾਡੀ ਇਹ ਜਿਹੜੀ ਸਿਰਪ ਨੁਸਖਾ ਫਾਰਮੂਲਾ ਤੁਸੀਂ ਬਣਾਇਆ ਹੋਇਆ?
ਸਰ, ਜਿਵੇਂ ਇਹਦੇ 'ਚ ਆਪਾਂ ਕਹਿ ਸਕਦੇ ਹਾਂ ਕਿ ਜਿੰਨੀ ਵੱਡੀ ਤੋਂ ਵੱਡੀ, ਮਤਲਬ ਜਿੰਨੀ ਵੀ ਹੋ ਸਕਦੀ ਹੈ, ਉਹ ਇਹਦੇ ਨਾਲ ਹੌਲੀ ਹੌਲੀ ਡਿਲੂਟ ਹੋ ਕੇ ਬਾਹਰ ਆ ਜਾਊਗੀ, ਆਪਰੇਸ਼ਨ ਬਚ ਜਾਊਗਾ।
ਮਤਲਬ ਆਪਰੇਸ਼ਨ ਬਚ ਜੂ,
ਔਰ ਇਹਦੇ ਨਾਲ ਨਾਲ ਇੱਕ ਗੱਲ ਹੋਰ ਹੈ ਜੋ ਮੈਂ ਸਾਂਝੀ ਕਰਨਾ ਚਾਹੁੰਦੀ ਹਾਂ ਕਿ ਪਾਣੀ ਦਾ ਇਨਟੇਕ ਸਾਨੂੰ ਵਧਾਉਣਾ ਪਊਗਾ, ਨਾਰਮਲ ਪਾਣੀ ਦਾ।
ਵਧਾਉਣਾ ਕਿੰਨੇ ਲੀਟਰ ਤੱਕ ਲੈ ਕੇ ਜਾਣਾ ਪੈਣਾ?
ਘੱਟੋ ਘੱਟ 10 ਤੋਂ 12 ਗਲਾਸ।
10 ਤੋਂ 12 ਗਲਾਸ,
ਹਾਂਜੀ, ਸਾਨੂੰ ਦਿਨ ਦੇ ਵਿੱਚ ਉਹਦੀ ਕੰਜ਼ੰਪਸ਼ਨ ਕਰਨੀ ਪਊਗੀ ਪਾਣੀ, 2 ਤੋਂ 2.5 ਲੀਟਰ ਪਾਣੀ।
ਯਾਨੀ 2 ਤੋਂ 2.5 ਲੀਟਰ ਬਣ ਗਏ।
ਹਾਂਜੀ, ਪਾਣੀ ਦਾ ਇਨਟੇਕ ਵਧਾਉਣਾ ਪਊਗਾ ਤੇ ਨਾਲ ਨਾਲ ਇਹ ਦਵਾਈ ਹੈ, ਇਹਦੇ ਨਾਲ ਹੀ ਸਾਡੇ ਕੋਲੇ ਇਹਨਾਂ ਹੀ ਹਰਬਸ ਤੋਂ ਜਿਹੜੀਆਂ ਕਿ ਮੈਂ ਪਹਿਲਾਂ ਦੱਸੀਆਂ ਨੇ, ਇਹ ਟੈਬਲੇਟਸ ਨੇ।
ਜੀ ਜੀ। ਓਕੇ, ਇਹਦੇ ਨਾਲ ਹੀ ਇਨਟੇਕ ਕਰਨੀ ਹੈ ਜੀ।
ਹਾਂਜੀ, ਇਹਦੇ ਨਾਲ ਹੀ ਅਸੀਂ ਇਹਦਾ ਇਨਟੇਕ ਕਰ ਸਕਦੇ ਹਾਂ, ਇੱਕ ਸਵੇਰੇ ਤੇ ਇੱਕ ਸ਼ਾਮ ਨੂੰ। ਹਾਂਜੀ, ਖਾਣਾ
ਕਿੰਨੇ ਕੁ ਟਾਈਮ 'ਚ ਪੱਥਰੀ ਜਿਹੜੀ ਮੋਮ ਵਾਂਗੂ ਪਿਘਲ ਕੇ ਬਾਹਰ ਆ ਜਾਂਦੀ ਹੈ ਜੀ?
ਸਰ ਇੱਕ ਮੰਥ ਘੱਟੋ ਘੱਟ।
ਘੱਟੋ ਘੱਟ ਇੰਨਾ ਤਾਂ ਚਾਹੀਦਾ ਹੀ ਹੈ।
ਹਾਂਜੀ, ਇੱਕ ਮੰਥ ਦੀ ਜਿਹੜੀ ਮੈਡੀਸਨ ਹੈ ਉਹ ਖਾਣੀ ਪੈਂਦੀ ਹੈ, ਉਸ ਤੋਂ ਬਾਅਦ ਜਿਹੜੀ ਸਟੋਨ ਹੈ ਡੈਫੀਨੇਟਲੀ ਬਾਹਰ ਆ ਜਾਂਦਾ।
ਜੀ ਜੀ, ਚਲੋ ਮੈਮ, ਬਹੁਤ ਬਹੁਤ ਸ਼ੁਕਰੀਆ ਸਾਰਾ ਨੁਸਖਾ ਫਾਰਮੂਲਾ ਦੇਣ ਵਾਸਤੇ। ਅਸੀਂ ਇੱਕ ਵਾਰ ਮੁੜ ਤੋਂ vaid ਬਲਜਿੰਦਰ ਜੀ ਨਾਲ ਜੁੜਦੇ ਹਾਂ। ਬਲਜਿੰਦਰ ਜੀ, ਤੁਸੀਂ ਨੁਸਖਾ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਆਪਣੇ ਲੀਵਰ ਨੂੰ 17-18 ਸਾਲ ਦੇ ਜਵਾਕ ਵਰਗਾ ਕਰ ਸਕਦੇ ਹਾਂ, ਨਵਾਂ ਬਣਾ ਸਕਦੇ ਹਾਂ ਪੁਨਰਨਵਾ ਦੇ ਨਾਲ।
ਜੀ।
ਹੋਰ ਕਿਹੜੇ ਕਿਹੜੇ ਤੁਹਾਡੇ ਕੋਲ ਲੋਕ ਹੈਗੇ ਨੇ ਜਿਹੜੇ ਇੱਥੇ ਵੱਡੀ ਗਿਣਤੀ ਦੇ ਵਿੱਚ ਆਉਂਦੇ ਨੇ ਆਪਣੀਆਂ ਅਲੱਗ-ਅਲੱਗ ਬਿਮਾਰੀਆਂ ਲੈ ਕੇ?
ਸਾਡੇ ਕੋਲ ਹਰ ਤਰ੍ਹਾਂ ਦੇ ਲੋਕ ਆਉਂਦੇ ਜੀ। ਸਾਡੇ ਕੋਲ ਸ਼ੂਗਰ ਦਾ ਬਣਿਆ ਹੋਇਆ ਨੁਸਖਾ ਜੀ, ਜਿਹੜਾ ਕਿ ਬਹੁਤ ਹੀ ਕਾਰਗਰ ਸਿੱਧ ਹੋ ਰਿਹਾ ਸਾਡੇ ਮਤਲਬ ਇਲਾਕੇ ਦੇ ਵਿੱਚ। ਇਹ ਸਾਡੇ ਕੋਲ ਸ਼ਾਰਟ ਹੋ ਜਾਂਦੀ ਹੈ ਇਸ ਚੀਜ਼ ਦੀ।
ਜੀ ਜੀ ਜੀ,
ਇਹਦਾ ਇੱਕ ਚਮਚ ਲੈਣਾ 24 ਘੰਟੇ ਦੇ ਵਿੱਚ, ਸਿਰਫ ਇੱਕ ਚਮਚ ਲੈਣਾ ਅਤੇ 24 ਘੰਟੇ ਦੇ ਵਿੱਚ ਸ਼ੂਗਰ ਤੁਹਾਡਾ ਬਿਲਕੁਲ ਨੋਰਮਲ 130 ਸ਼ੂਗਰ ਆ ਜਾਂਦਾ, ਚਾਹੇ ਕਿਸੇ ਦਾ 250 ਹੈ ਚਾਹੇ 300 ਹੈ, ਬਿਲਕੁਲ ਸ਼ੂਗਰ ਨੋਰਮਲ ਆ ਜਾਂਦੀ ਹੈ ਇਹਦੇ ਨਾਲ।
ਬਸ
ਅਤੇ ਉਹ ਤੋਂ ਬਿਨਾਂ ਸਾਡੇ ਕੋਲ ਲੀਵਰ ਦਾ ਜਿਹੜਾ ਤੁਹਾਨੂੰ ਸਾਰਾ ਕੁਝ ਦੱਸਿਆ ਆਪਾਂ ਨੇ, ਇਹ ਤੋਂ ਤਿਆਰ ਕੀਤਾ ਹੋਇਆ ਨੁਸਖਾ ਜੀ, ਇਹਦਾ ਵੀ
ਜੀ ਜੀ ਜੀ। ਅੱਛਾ, ਇਹ ਸਾਰਾ ਤੁਸੀਂ ਕੁੱਟ ਕੇ ਆਪ ਤਿਆਰ ਕੀਤਾ ਹੋਇਆ?
ਆਪਣਾ ਹੈ ਜੀ। ਅਤੇ ਅਸੀਂ ਇਹਦੇ ਲਈ 100% ਰਿਸਪੋਂਸੀਬਲ ਹੈ ਅਸੀਂ ਆਪਣੇ ਨੁਸਖੇ ਲਈ, ਸਾਨੂੰ ਪਤਾ ਇਹਦੇ 'ਚ ਕੀ ਪਾਇਆ।
ਕੀ ਬਾਤ ਹੈ, 100% ਬਹੁਤ ਵੱਡੀ ਗੱਲ ਹੈ ਜੀ।
ਬਿਲਕੁਲ ਬਿਲਕੁਲ, ਆਪਣੇ ਹੱਥੀਂ ਬਣਾਇਆ ਜੀ ਅਸੀਂ, ਅਤੇ ਅਸੀਂ ਇਹਦੇ ਪੂਰੇ ਜਵਾਬਦੇਹ ਹਾਂ ਇਸ ਨੁਸਖੇ ਪ੍ਰਤੀ ਜੀ।
ਓਕੇ ਓਕੇ, ਜੀ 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 ਜੀ। ਅੱਛਾ, ਬਹੁਤ ਵਾਰ ਹੁੰਦਾ ਜੀ ਕਿ ਜਿਹੜੇ ਲੋਕ ਜਾਂ ਜਿਹੜੇ ਮੁੰਡੇ ਕੁੜੀਆਂ ਇਸ ਵੇਲੇ ਨਸ਼ੇ ਦੀ ਲਤ ਦੇ ਵਿੱਚ ਲੱਗ ਗਏ ਨੇ, ਨਸ਼ੇ 'ਚ ਗਲਤਾਨ ਹੋ ਗਏ ਨੇ, ਨਸ਼ੇ ਕਰਕੇ ਵੀ ਲੀਵਰ ਕਮਜ਼ੋਰ ਹੋ ਸਕਦਾ ਜੀ?
100% ਨਸ਼ੇ ਦਾ ਸਿੱਧਾ ਅਸਰ ਤੁਹਾਡੇ ਲੀਵਰ 'ਤੇ, ਕਿਡਨੀ 'ਤੇ, ਬ੍ਰੇਨ 'ਤੇ ਪੈਂਦਾ ਜੀ। ਅਤੇ ਨਸ਼ੇ ਨੇ ਤਾਂ ਬਹੁਤ ਬੁਰਾ ਹਾਲ ਕੀਤਾ ਹੋਇਆ ਜੀ। ਅਤੇ ਕੱਲ੍ਹ ਅਸੀਂ ਸ਼ਾਮੀ ਮੈਂ ਅਤੇ ਮੈਡਮ ਬੈਠੇ ਸੀ, ਸਾਡੇ ਕੋਲ ਇੱਕ ਬਜ਼ੁਰਗ ਲੈ ਕੇ ਆਏ ਆਪਦੀ ਬੇਟੀ ਨੂੰ, 18 ਸਾਲ ਦੀ ਯੰਗ ਲੜਕੀ ਹੈ ਨਾ, ਬੜੀ ਸਮਾਰਟ ਲੜਕੀ ਸੀ ਉਹ। ਪਰ ਜਦੋਂ ਦੱਸਿਆ ਮੈਨੂੰ ਵੀ ਉਹ ਨਸ਼ਾ ਕਰਦੀ ਹੈ ਨਾ, ਮੁੰਡਿਆਂ ਦੀ ਸੰਗਤ ਵਿੱਚ ਆ ਕੇ, ਚਲੋ ਦਵਾਈ ਵੀ ਲੈ ਗਏ ਸਾਡੇ ਕੋਲੋਂ, ਉਹਨਾਂ ਨੂੰ ਦਵਾਈ ਦਿੱਤੀ ਆ, ਅਸੀਂ ਆਹ ਕੈਪਸੂਲ ਦਿੱਤੇ ਆ, ਹਨਾ। ਦੱਸਿਆ ਉਹਨੂੰ 25 ਦਿਨ ਤੋਂ ਲੈ ਕੇ ਮਹੀਨਾ ਤੁਹਾਨੂੰ ਖਾਣੀ ਪਊਗੀ, ਉਹਦੇ ਵਿੱਚ ਤੁਹਾਡੀ ਜਿਹੜੀ ਬੇਟੀ ਆ ਬਿਲਕੁਲ ਠੀਕ ਹੋ ਜਾਊਗੀ, ਹਨਾ। ਤੇ ਇਹੋ ਜਿਹੇ ਮਾਂ-ਬਾਪ ਦੇ ਹਾਲਾਤ ਦੇਖ ਕੇ ਸਾਨੂੰ ਬੜਾ ਦੁੱਖ ਹੁੰਦਾ ਜੀ, ਤਕਲੀਫ ਹੁੰਦੀ ਹੈ ਵੀ ਸਾਡਾ ਪੰਜਾਬ ਜਾ ਕਿੱਧਰ ਨੂੰ ਰਿਹਾ ਜੀ, ਤੇ ਅਸੀਂ ਇਹਦੇ ਲਈ ਕੀ ਕਰ ਸਕੀਏ।
ਜੀ ਜੀ ਜੀ। ਅੱਛਾ, ਕੋਈ 4-5 ਨੁਸਖੇ ਤੁਸੀਂ 4-5 ਟੈਕਟ ਦੱਸ ਸਕਦੇ ਹੋ ਜਿਹਦੇ ਨਾਲ ਲੀਵਰ ਸਾਡਾ ਹਮੇਸ਼ਾ ਤੰਦਰੁਸਤ ਰਹੇ? ਵੈਦ ਜੀ।
ਦੇਖੋ, ਤੁਹਾਡਾ ਖਾਣ ਪੀਣ ਸਭ ਤੋਂ ਮੇਨ ਮੈਟਰ ਕਰਦਾ ਵੀ ਤੁਸੀਂ ਕੀ ਖਾਂਦੇ ਹੋ, ਹਨਾ, ਤੇ ਤੁਹਾਡੇ ਸਲਾਦ ਦੀ ਮਾਤਰਾ ਕਿੰਨੀ ਆ, ਫਰੂਟ ਤੁਸੀਂ ਕਿੰਨਾ ਯੂਜ਼ ਕਰਦੇ ਹੋ, ਹਨਾ, ਪਾਣੀ ਤੁਸੀਂ ਕਿਹਾ ਜਿਹਾ ਪੀਂਦੇ ਹੋ, ਸਾਰਾ ਕੁਝ।
ਪਾਣੀ ਅਸੀਂ ਠੰਡਾ ਪੀਂਦੇ ਹਾਂ ਜੀ ਫਰਿੱਜ ਵਾਲਾ ਗਰਮੀਆਂ 'ਚ, ਹੋਰ ਕਿਸ ਤਰ੍ਹਾਂ ਦਾ ਪੀਣਾ ਜੀ?
ਨਹੀਂ, ਤੁਸੀਂ ਹੁਣ ਫਰੂਕੀ ਸਾਹਿਬ ਅੱਜ ਤੁਹਾਨੂੰ ਪਾਣੀ ਪਿਆਇਆ ਸੀ, ਘੜੇ ਦਾ ਪਾਣੀ ਸੀ, ਤੁਸੀਂ ਪੀਤਾ, ਤੁਹਾਡੇ ਮੁੰਡਿਆਂ ਨੇ ਪੀਤਾ ਤੇ ਅਸੀਂ ਵੀ ਪੀਂਦੇ ਹਾਂ, ਘੜੇ ਦਾ ਹੀ ਪਾਣੀ ਪੀਂਦੇ ਹਾਂ ਅਸੀਂ ਸਾਰੇ, ਅਸੀਂ ਘਰੇ ਵੀ ਘੜੇ।
ਪਰ ਹੁੰਦਾ ਤਾਂ ਕੀ ਹੈ ਜੀ, ਅਸੀਂ ਜਦੋਂ ਅਸੀਂ ਘਰ ਹੁੰਦੇ ਹਾਂ, ਘਰੇ ਜਾਂਦੇ ਹਾਂ, ਫਰਿੱਜ ਖੋਲ੍ਹਦੇ ਹਾਂ, ਬੋਟਲ ਕੱਢਦੇ ਹਾਂ ਤੇ ਉੱਪਰ ਨੂੰ ਮੂੰਹ ਕਰਦੇ ਹਾਂ, ਗਟ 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 ਕਰਕੇ ਅਸੀਂ ਠੰਡਾ ਪਾਣੀ ਅੰਦਰ, ਫਿਰ ਕਹਿੰਦੇ ਜੀ ਹੁਣ ਥੋੜ੍ਹਾ ਜਿਹਾ ਰਾਹਤ ਮਿਲੀ ਹੈ।
ਬਿਲਕੁਲ, ਫਿਰ ਉਹ ਦੂਜੇ ਦਿਨ ਸਾਡੇ ਵੈਦਾਂ ਕੋਲ ਭੱਜਦੇ ਆ ਉਹ, ਹਨਾ, ਤੇ ਇਹ ਮੁੱਖ ਕਾਰਨ ਹੈ। ਤੇ ਇੱਕ ਸਾਡੀ ਹਲਦੀ ਹੈ ਜੀ, ਇਹਦਾ ਬੜਾ ਕਾਰਗਰ ਨੁਸਖਾ ਤੋਂ ਬੜਾ ਵਧੀਆ।
ਇਹ ਤਾਂ ਪਿਛਲੀ ਵਾਰ ਵੀ ਬੜਾ ਵਧੀਆ ਲੋਕਾਂ ਦਾ ਬਹੁਤ ਧੰਨਵਾਦ ਕੀਤੇ ਨੇ ਜੀ ਲੋਕਾਂ ਨੇ।
ਹਾਂਜੀ ਹਾਂਜੀ, ਇਹ
ਇਹ ਕੀ ਕੰਮ ਕਰਦੀ ਹੈ ਜੀ ਲੀਵਰ ਵਾਸਤੇ ਖਾਸ ਕਰਕੇ ਤੁਸੀਂ ਕਹਿ ਰਹੇ ਹੋ?
ਸਰ ਤੁਹਾਨੂੰ ਮਜ਼ਾਕ ਦੀ ਗੱਲ ਦੱਸਾਂ ਮੈਂ ਇੱਕ, ਇਹ ਜਿਹੜੇ ਪੁਰਾਣੇ ਟਰੱਕ ਡਰਾਈਵਰ ਆ ਜਾਂ ਪੁਰਾਣੇ ਖੇਤੀ ਕਰਨ ਵਾਲੇ ਬਜ਼ੁਰਗ ਆ, ਹਨਾ, ਜਦੋਂ ਟਰੈਕਟਰ ਦਾ ਜਾਂ ਟਰੱਕ ਦਾ ਰੇਡੀਏਟਰ ਲੀਕ ਹੋ ਜਾਂਦਾ ਸੀ ਨਾ, ਤਾਂ ਉਹਦੇ ਵਿੱਚ ਇੱਕ ਚਮਚ ਹਲਦੀ ਪਾ ਦਿੰਦੇ ਸੀ।
ਅੱਛਾ,
ਇੱਕ ਚਮਚ ਹਲਦੀ ਪਾਉਣ ਨਾਲ ਰੇਡੀਏਟਰ ਜਿੰਨਾ ਮਰਜ਼ੀ ਲੀਕ ਹੈ ਉਹ ਹਟ ਜਾਂਦਾ ਸੀ 5 ਮਿੰਟ ਦੇ ਵਿੱਚ ਵਿੱਚ। ਤੇ ਐਡੇ ਵੱਡੇ ਟਰੱਕ ਨੂੰ ਜਾਂ ਟਰੈਕਟਰ ਨੂੰ ਠੀਕ ਕਰ ਸਕਦੀ ਹੈ।
ਉਹ ਕਿਵੇਂ ਜੀ, ਉਹ ਕਿਵੇਂ?
ਬਸ ਇਹ ਹਲਦੀ ਦੇ ਗੁਣ ਹੈ ਜੀ, ਇਹ ਜਿੱਥੋਂ ਲੀਕ ਹੁੰਦੀ ਆ ਉੱਥੇ ਜਾ ਕੇ ਇਹ ਲੱਗ ਜਾਂਦੀ ਹੈ ਤੇ ਵਾਟਰ ਮਤਲਬ ਜਿਹੜਾ ਰੇਡੀਏਟਰ ਲੀਕ ਹੈ ਉਹ ਹੁਣ ਹਟ ਜਾਂਦਾ। ਤੋ ਦੇਖ ਲਓ ਤੁਸੀਂ ਬਾਡੀ ਨੂੰ ਕਿਉਂ ਨਾ ਠੀਕ ਕਰ।
ਬੰਦੇ ਦੀ ਲੀਕੇਜ ਵੀ ਹਟਾ ਜੂ ਫਿਰ।
100% ਜਦੋਂ ਆਪਣੇ ਚੋਟ ਲੱਗਦੀ, ਸੱਟ ਲੱਗਦੀ ਸੀ, ਆਪਣੇ ਦੁੱਧ ਦੇ ਵਿੱਚ ਹਲਦੀ ਘੋਲ ਕੇ ਦਿੰਦੇ ਹੁੰਦੇ ਸੀ ਆਪਣੇ ਘਰ ਦੇ ਮੁੰਡੇ ਦੇ ਸੱਟ ਲੱਗੀ ਹੈ, ਹਨਾ, ਤੇ ਬਾਹਰ ਲੱਗਦੇ ਸੀ ਹਲਦੀ ਦਾ ਲੇਪ ਕਰਦੇ ਹੁੰਦੇ ਸੀ। ਹਲਦੀ ਤਾਂ ਇੰਨੀ ਗੁਣਕਾਰੀ ਹੈ ਜੀ, ਤੇ ਇਹ ਅਸੀਂ ਐਪਲ ਵਿਨੇਗਰ 'ਚ ਤਿਆਰ ਕੀਤੀ ਹੋਈ ਹੈ ਤੇ ਆਪਣੀ ਘਰ ਦੀ ਹਲਦੀ ਹੈ ਸਾਡੀ, ਤੇ 100% ਇਹ ਰੇਹ ਸਪਰੇਅ ਤੋਂ ਰਹਿਤ ਹੈ ਜੀ।
ਜੀ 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 ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ ਤੇ ਬਹੁਤ ਜਿਹੜੇ ਤੁਸੀਂ ਨੁਸਖਾ ਅੱਜ ਦਿੱਤਾ ਹੈਗਾ ਲੀਵਰ ਨੂੰ ਜਵਾਨ ਰੱਖਣ ਵਾਲਾ, ਲੀਵਰ ਨੂੰ ਸਦਾ ਤੰਦਰੁਸਤ ਰੱਖਣ ਵਾਲਾ। ਅੱਛਾ, ਇੱਕ ਹੋਰ ਗੱਲ ਹੈਗੀ ਹੈ, ਤੁਹਾਨੂੰ ਰਾਬਤਾ ਕਿਵੇਂ ਕੀਤਾ ਜਾ ਸਕਦਾ, ਤੁਹਾਨੂੰ ਮਿਲਿਆ ਕਿਵੇਂ ਜਾ ਸਕਦਾ ਅਗਰ ਕਿਸੇ ਨੇ ਮਿਲਣਾ ਹੋਵੇ, ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਹਰਪ੍ਰੀਤ ਜੀ ਨਾਲ ਰਾਬਤਾ ਕਰਨਾ ਹੋਵੇ?
ਜੀ। ਸਾਡਾ ਇਹ ਰੋਡ ਹੈਗਾ ਜੀ ਲੁਧਿਆਣੇ ਤੋਂ ਜਿਹੜਾ ਚੰਡੀਗੜ੍ਹ ਨੂੰ ਰੋਡ ਜਾਂਦਾ, ਉੱਚਾ ਪਿੰਡ ਸੰਘੋਲ ਦੇ ਨਾਲ ਪਿੰਡ ਪੈਂਦਾ ਜੀ ਖੰਟ, ਆਪਾਂ ਸਭ ਜਾਣਦੇ ਹਾਂ, ਮਾਨ ਸਾਹਿਬ ਬੱਬੂ ਮਾਨ ਦਾ ਪਿੰਡ ਹੈ ਜੀ ਖੰਟ, ਤੇ ਉਹ ਰੋਡ ਦੇ ਉੱਤੇ ਹੀ ਸਾਡਾ ਇਹ ਕਲੀਨਿਕ ਹੈ।
ਜੀ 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 ਜੀ
ਤੁਸੀਂ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਕਿਸੇ ਸਮੇਂ ਵੀ ਫੋਨ ਕਰਕੇ ਆ ਸਕਦੇ ਹੋ। ਸਾਡਾ ਫੋਨ ਨੰਬਰ ਸਕਰੀਨ 'ਤੇ ਦਿੱਤਾ ਹੋਇਆ ਜੀ ਤੁਹਾਡੀ 'ਤੇ।
ਜੀ ਜੀ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਬਲਜਿੰਦਰ ਜੀ ਸਾਰੀ ਗੱਲਬਾਤ ਦੇ ਲਈ। ਹਰਪ੍ਰੀਤ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਅੱਛਾ, ਜਾਂਦੇ ਜਾਂਦੇ ਨਾ ਜਿਹੜੀਆਂ ਸਾਡੀਆਂ ਕੁੜੀਆਂ ਹੈਗੀਆਂ ਨੇ ਉਹਨਾਂ ਨੂੰ ਦੱਸੋ ਵੀ ਜਿਹੜਾ ਹਲਦੀ ਯੂਜ਼ ਕਰੇਗਾ ਉਹਨੂੰ ਹਲਦੀ ਦੇ ਕੀ ਫਾਇਦੇ ਹੋਣ ਵਾਲੇ ਨੇ, ਕਿਉਂਕਿ ਵਿਆਹ ਤੋਂ ਪਹਿਲਾਂ ਅਸੀਂ ਲੇਪ ਤਾਂ ਸੁਣਿਆ ਹੈਗਾ ਕਿ ਲੇਪ ਕਰਦੇ ਆ, ਹਲਦੀ ਵਟਣਾ ਲਾਉਂਦੇ ਨੇ ਹਲਦੀ ਦਾ, ਤੇ ਜੇ ਇਹਨੂੰ ਇਨਟੇਕ ਕਰਨਗੀਆਂ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਬਿਊਟੀ ਪਾਰਲਰ ਜਾਣ ਦੀ ਲੋੜ ਪਊ?
ਚਿਹਰੇ ਤੇ ਤਾਂ ਸਰ ਨਿਖਾਰ ਲਿਆਉਂਦੀ ਹੈ, ਲਿਆਉਂਦੀ ਹੈ ਇਹ।
ਜੀ ਜੀ
ਕਿਉਂਕਿ ਅਸੀਂ ਕੱਚੇ ਦੁੱਧ 'ਚ ਪਾ ਕੇ ਵੀ ਇਹਦੀ ਵਰਤੋਂ ਚਿਹਰੇ ਤੇ ਲੇਪ ਕਰ ਸਕਦੇ ਹਾਂ।
ਠੀਕ ਹੈ।
ਔਰ ਇਹਦੇ ਨਾਲ ਇਹ ਘੱਟੋ ਘੱਟ ਹਰੇਕ ਬਿਮਾਰੀ ਤੇ ਵਰਕ ਕਰਦੀ ਹੈ।
ਹਰੇਕ ਬਿਮਾਰੀ ਤੇ?
ਹਰੇਕ ਬਿਮਾਰੀ, ਚਾਹੇ ਸਾਡਾ ਡਾਈਜੈਸਟਿਵ ਸਿਸਟਮ ਹੈ, ਈਵਨ ਆਪਾਂ ਨੇ ਕਿਡਨੀ ਸਟੋਨ ਦੀ ਗੱਲ ਕਰੀ ਹੈ, ਉਹਨੂੰ ਡਿਲੂਟ ਕਰਨ ਦੇ ਵਿੱਚ ਇਹ ਹੈਲਪਫੁਲ ਹੈ।
ਜੀ ਜੀ, ਓਕੇ,
ਜਾਂ ਐਂਟੀਸੈਪਟਿਕ ਹੈ, ਸਾਨੂੰ ਫੀਵਰ ਹੋ ਗਿਆ, ਇਨਫੈਕਟਡ ਹੋ ਗਿਆ, ਬਾਡੀ ਦੇ ਵਿੱਚ ਕਿਸੇ ਤਰ੍ਹਾਂ ਦੀ ਇਨਫੈਕਸ਼ਨ ਆ ਗਈ, ਉਹਦੇ ਵਿੱਚ ਵੀ ਇਹ ਕਾਰਗਰ ਹੈ।
ਠੀਕ ਹੈ।
ਤੁਹਾਨੂੰ ਕਹਿ ਸਕਦਾ ਕਿ ਹਰ ਬਿਮਾਰੀ ਦੇ ਵਿੱਚ ਇਹ
ਮਤਲਬ ਸਿਰ ਤੋਂ ਲੈ ਕੇ, ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ ਤੁਹਾਡੇ ਇਸ ਐਪਲ ਵਿਨੀਗਰ ਦੇ ਵਿੱਚ ਤਿਆਰ ਕੀਤੀ ਆਰਗੈਨਿਕ ਹਲਦੀ ਫਾਇਦਾ ਕਰੂਗੀ।
ਫਾਇਦਾ ਕਰੂਗੀ ਜੀ। ਅਸੀਂ ਕਿਸੇ ਹੋਰ ਅਚਾਰ ਨੂੰ ਯੂਜ਼ ਕਰਨ ਦੀ ਬਜਾਏ ਹਲਦੀ ਦਾ ਅਚਾਰ ਆਪਣੇ ਮੀਲ ਦੇ ਵਿੱਚ ਸ਼ਾਮਲ ਕਰ ਸਕਦੇ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ ਹਰਪ੍ਰੀਤ ਜੀ। ਸੋ ਇਹ ਸਨ ਡਾਈਟੀਸ਼ੀਅਨ ਹਰਪ੍ਰੀਤ ਕੌਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਜੇਕਰ ਹਲਦੀ ਦਾ ਇਨਟੇਕ ਸਾਡੀਆਂ ਧੀਆਂ, ਸਾਡੀਆਂ ਭੈਣਾਂ ਕਰਨਾ ਸ਼ੁਰੂ ਕਰ ਦੇਣਗੀਆਂ ਤਾਂ ਚਿਹਰੇ ਦੀ ਰੌਣਕ ਤਾਂ ਵਧੇਗੀ ਵਧੇਗੀ, ਸਗੋਂ ਜਿਹੜੀ ਅੰਦਰੂਨੀ ਤੰਦਰੁਸਤੀ ਹੈਗੀ ਹੈ ਉਸ ਵੱਲ ਵੀ ਜਿਹੜਾ ਵਾਧਾ ਹੈ ਜਿਹੜਾ ਉਹ ਹੋ ਸਕਦਾ। ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਹੈਗਾ ਢਾਬੇ ਵਾਲੇ ਵੈਦ, ਵੈਦ ਬਲਜਿੰਦਰ ਸਿੰਘ ਹੋਰਾਂ ਦਾ ਦਿੱਤਾ ਹੈ ਤੇ ਡਾਈਟੀਸ਼ੀਅਨ ਹਰਪ੍ਰੀਤ ਜੀ ਦਾ ਵੀ ਨੰਬਰ ਅਸੀਂ ਦਿੱਤਾ ਹੈ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਦੂਰ ਕਰ ਸਕਦੇ ਹੋ। ਪਰ ਮੇਰੀ ਚੇਤਾਵਨੀ, ਮੇਰੀ ਅਪੀਲ ਤੁਹਾਨੂੰ, ਮੇਰੀ ਗੁਜ਼ਾਰਿਸ਼ ਇਹ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਦਾ ਮਸ਼ਵਰਾ, ਡਾਕਟਰ ਦੀ ਸਲਾਹ ਤੁਸੀਂ ਜ਼ਰੂਰ ਲੈ ਲਿਆ ਕਰੋ। ਧੰਨਵਾਦ।